ਅੱਜ ਪ੍ਰੈਸ ਕਾਨਫਰੰਸ ਕਰਦੇ, ਕਿਸ ਮੁੱਦੇ ਤੇ ਕਰਦੇ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰੈਸ ਕਾਨਫਰੰਸ ਜੋ ਬਹੁਜਨ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਦੇ ਮਾਧਿਅਮ ਤੇ ਆਯੋਜਨ ਕੀਤਾ ਗਿਆ, ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਧੰਨਵਾਦ ਵੀ ਤੁਸੀਂ ਸਾਡੇ ਛੋਟ ਜਿਹੇ ਮੈਸੇਜ ਤੇ ਅੱਜ ਇੱਥੇ ਪਹੁੰਚੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਜੋ ਸੰਸਦ ਦੇ ਵਿੱਚ ਭਾਜਪਾ ਦੇ ਗ੍ਰਹਿ ਮੰਤਰੀ ਵੱਲੋਂ ਇੱਕ ਬਹੁਤ ਹੀ ਨਿੰਦਨਯੋਗ ਬਿਆਨ ਦਿੱਤਾ ਗਿਆ, ਜੋ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਉਹਨਾਂ ਨੇ ਕਿਹਾ ਵੀ ਇੱਕ ਨਵਾਂ ਹੀ ਫੈਸ਼ਨ ਚੱਲ ਪਿਆ ਕਿ ਅੰਬੇਡਕਰ, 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 ਜੇ ਇੰਨਾ ਨਾਮ ਅਸੀਂ ਰੱਬ ਦਾ ਲਿੱਤਾ ਹੁੰਦਾ ਤਾਂ ਸ਼ਾਇਦ ਰੱਬ ਦੇ ਦਰਸ਼ਨ ਹੋ ਜਾਂਦੇ। ਸਾਡਾ ਅੱਜ ਸਮੂਹ ਜਥੇਬੰਦੀਆਂ ਦਾ ਬਹੁਜਨ ਐਕਸ਼ਨ ਫਰੰਟ ਵੱਲੋਂ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੀ ਆ ਵੀ ਭਾਰਤ ਦੇ ਅੰਦਰ ਜਦ ਦੀ ਭਾਜਪਾ ਸਰਕਾਰ ਬਹੁਮਤ ਚ ਆਈ ਆ, ਉਦੋਂ ਤੋਂ ਬਾਰ-ਬਾਰ ਇਹੋ ਜਿਹੀਆਂ ਟਿੱਪਣੀਆਂ, ਚਾਹੇ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹਨਾਂ ਦਾ ਕੋਈ ਮੰਤਰੀ ਹੋਵੇ, ਔਰ ਬੜੀ ਨਿੰਦਨਯੋਗ ਗੱਲ ਆ ਵੀ ਦੇਸ਼ ਦਾ ਗ੍ਰਹਿ ਮੰਤਰੀ ਜਿਹਦੇ ਮੂੰਹੋਂ ਇਹੋ ਜਿਹੀ ਗੱਲ, ਇੱਕ ਪਾਸੇ ਆਪਾਂ ਸੰਵਿਧਾਨ ਦੀ ਗੱਲ ਕਰ ਰਹੇ ਹਾਂ, ਸੰਵਿਧਾਨ ਦੇ ਹਿਸਾਬ ਦੇ ਨਾਲ ਜਿਹੜਾ ਲੋਕਤੰਤਰ ਦੇ ਅ- ਅੰਦਰ ਜਿਹੜਾ ਭਾਰਤ ਦੇ ਅੰਦਰ ਜਿਹੜਾ ਕਾਨੂੰਨ ਵਾ ਸੰਵਿਧਾਨ ਦੇ ਰਾਹੀਂ ਤੈਅ ਕੀਤਾ ਜਾਂਦਾ, ਉੱਥੇ ਗ੍ਰਹਿ ਮੰਤਰੀ ਦੇ ਮੂੰਹੋਂ ਇਹੋ ਜਿਹੇ ਲਫ਼ਜ਼, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਕਾਨੂੰਨ ਨੂੰ ਲਾਗੂ ਕੀਤਾ ਹੋਵੇ, ਉਹਨਾਂ ਦੇ ਖਿਲਾਫ ਇਹੋ ਜਿਹੀ ਟਿੱਪਣੀ। ਸਾਡਾ ਉਹਨਾਂ ਨੂੰ ਸਵਾਲ ਆ ਵੀ ਜੇ ਤੁਸੀਂ ਕਹਿੰਦੇ ਵੀ ਅੰਬੇਡਕਰ ਅੰਬੇਡਕਰ ਇੱਕ ਫੈਸ਼ਨ ਚੱਲ ਗਿਆ, ਵੀ ਜੇ ਰੱਬ ਦਾ ਨਾਂ ਲਿੱਤਾ ਹੁੰਦਾ, ਜੇ ਆਪਾਂ ਆਪਾਂ ਪਿੱਛੇ ਝਾਤ ਮਾਰੀਏ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਉਹੀ ਰੱਬ ਸੀ। ਜਦੋਂ ਦਲਿਤ, ਐਸਸੀ, ਐਸਟੀ, ਓਬੀਸੀ, ਪਿਛੜੇ ਲੋਕਾਂ ਤੇ ਹੋ ਰਹੇ ਅਤਿਆਚਾਰ ਸੀਗੇ, ਉਦੋਂ ਤਾਂ ਰੱਬ ਨੂੰ ਕੋਈ ਯਾਦ ਨਹੀਂ ਆਇਆ, ਕਿਉਂਕਿ ਉੱਨੀ ਸੌ ਉਣੰਜਾ ਜਦੋਂ ਸੰਵਿਧਾਨ ਲਿਖ ਗਿਆ ਔਰ ਪੰਜਾਹ ਚ ਲਾਗੂ ਹੋਇਆ, ਉਸ ਤੋਂ ਬਾਅਦ ਹੀ ਦਲਿਤਾਂ ਦੇ ਜਿਹੜੇ ਹੱਕ ਹਕੂਕ ਆ, ਬਾਬਾ ਸਾਹਿਬ ਦੇ ਦਿੱਤੇ ਅਧਿਕਾਰਾਂ ਰਾਹੀਂ ਜਿਹੜੇ ਐਸਸੀ, ਐਸਟੀ, ਘੱਟ ਗਿਣਤੀ ਮਿਨੋਰਟੀ ਨੂੰ ਮਿਲਣੇ ਸ਼ੁਰੂ ਹੋਏ। ਬੜੀ ਨਿੰਦਨਯੋਗ ਗੱਲ ਆ ਵੀ ਅਸੀਂ ਭਾਜਪਾ ਦੇ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕਰ ਚੁੱਕੇ, ਉਹਦੇ 'ਚ ਵੀ ਸਾਡੀ ਇੱਕ ਮੰਗ ਸੀ ਵੀ ਗ੍ਰਹਿ ਮੰਤਰੀ ਜਿਹੜਾ ਵਾ ਉਹ ਪੂਰੇ ਭਾਰਤ ਦੇ ਲੋਕਾਂ ਕੋਲੋਂ, ਭਾਰਤ ਵਾਸੀਆਂ ਕੋਲੋਂ ਔਰ ਬਾਬਾ ਸਾਹਿਬ ਦੀ ਸੋਚ ਨੂੰ, ਵਿਚਾਰਧਾਰਾ ਨੂੰ ਲੈ ਕੇ ਚੱਲਣ ਵਾਲਿਆਂ ਕੋਲੋਂ ਮਾਫੀ ਮੰਗਣ। ਪ੍ਰਧਾਨ ਮੰਤਰੀ ਜਿਹੜੇ ਇਸ ਦੇਸ਼ ਦੇ ਭਾਜਪਾ ਸਰਕਾਰ ਵੱਲੋਂ ਚੁਣੇ ਗਏ ਨੁਮਾਇੰਦੇ, ਉਹਨਾਂ ਵੱਲੋਂ ਅੱਜ ਤੱਕ ਕੋਈ ਬਿਆਨਬਾਜ਼ੀ ਨਹੀਂ ਕੀਤੀ ਗਈ ਕੋਈ ਭਾਜਪਾ ਦੇ ਕਿਸੇ ਵੀ, ਕਿਉਂਕਿ ਇਹ ਜਿਹੜੀ ਸਾਜ਼ਿਸ਼ ਆ, ਇਹ ਸਾਰੀ ਸਾਜ਼ਿਸ਼ ਆਰਐਸਐਸ ਦੀ ਆ। ਆਰਐਸਐਸ ਦੇ ਜ਼ਰੀਏ ਇਹੋ ਜਿਹੀਆਂ ਟਿੱਪਣੀਆਂ ਕਰਕੇ ਸ਼ੈ- ਪੰ- ਭਾਰਤ ਦੇ ਅੰਦਰ ਜਿਹੜਾ ਸਮਾਜ ਦੇ ਵਿੱਚ ਇੱਕ ਨਫ਼ਰਤ ਫੈਲਾਈ ਜਾਂਦੀ, ਤਾਂ ਜੋ ਆਪਸੀ ਭਾਈਚਾਰਾ ਵਾ ਇਹ ਟੁੱਟ ਕੇ ਉਹ ਰਾਜਨੀਤੀ ਦਾ ਸ਼ਿਕਾਰ ਹੋ ਕੇ ਆਪਸ ਦੇ ਵਿੱਚ ਲ- ਲੜਦਾ ਜੁੜਦਾ ਰਹੇ। ਇਸ ਕਰਕੇ ਅੱਜ ਅਸੀਂ ਮੇਰੇ ਨਾਲ ਸਾਡੇ ਮਾਸਟਰ ਮਹਿੰਦਰ ਸਿੰਘ ਹੀਰ ਜੀ, ਕੁਲਵੰਤ ਸੈਣੀ ਜੀ, ਇਹ ਲੰਬੜਦਾਰ ਜੀ ਸਾਡੇ ਸੁਖਵਿੰਦਰ ਜੀ, ਹੋਰ ਵੀ ਸਾਰੇ ਸਾਥੀ ਅੱਜ ਜਿਹੜੇ ਇੱਥੇ ਪਹੁੰਚੇ ਆ। ਬਾਕੀ ਮੇਰੇ ਤੋਂ ਬਾਅਦ ਜਿਹੜੀ ਅੱਗੇ ਐਕਸ਼ਨ ਵਾ, ਜਿਹੜਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਸਮੂਹ ਜਥੇਬੰਦੀਆਂ ਨਾਲ ਗੱਲ ਗੱਲ ਕਰਕੇ ਜਿਹੜਾ ਐਕਸ਼ਨ ਜਲਦੀ ਉਲੀਕ ਕਰ ਰਹੇ ਆ, ਉਹ ਜਿਹੜੀ ਆਪਣੀ ਗੱਲ ਉਹ ਮੇਰੇ ਅਗਲੇ ਜਿਹੜੇ ਹੈਗੇ ਉਹ ਰੱਖਣਗੇ। ਧੰਨਵਾਦ।
ਜੀ ਸੈਣੀ ਸਾਹਿਬ, ਜਿੱਦਾਂ ਦੱਸਿਆ, ਹੁਣ ਆਪਣਾ ਅਗਲਾ ਐਕਸ਼ਨ ਕੀ ਹੋਏਗਾ ਇਸ ਵਿੱਚ?
ਸਭ ਤੋਂ ਪਹਿਲੇ ਤਾਂ ਮੈਂ ਉਸੇ ਹੀ ਜਿਹੜਾ ਉਹਨਾਂ ਨੇ ਸੰਸਦ ਦੇ ਵਿੱਚ ਭਾਰਤ ਰਤਨ ਭੀਮ ਰਾਓ ਅੰਬੇਦਕਰ ਜੀ ਨੂੰ ਬਹੁਤ ਮਾੜੇ ਸ਼ਬਦ ਬੋਲੇ ਆ, ਉਹਦੇ ਲਈ ਪਹਿਲਾਂ ਤਾਂ ਉਹਦੀ ਬਹੁਤ ਨਿਖੇਧੀ ਕਰਦਾ। ਔਰ ਦੂਸਰੀ ਗੱਲ ਮੈਂ ਉਹਦੇ ਨਾਲ ਇੱਕ ਹੋਰ ਕਰਦਾ ਕਿ ਅਸੀਂ ਪੰਜਾਬ ਦੇ ਵਿੱਚ ਵੀ ਜਿੰਨੇ ਸਾਡੇ ਆਪ ਵਾਲੇ ਜਿੱਤੇ ਐਮਐਲਏ ਜਾਂ ਜਿੰਨੇ ਸਾਡੇ ਦਫ਼ਤਰ ਆ, ਉਹਨਾਂ ਪਿੱਛੇ ਭੀਮ ਰਾਓ ਅੰਬੇਦਕਰ ਜੀ ਦੀ ਔਰ ਭਗਤ ਸਿੰਘ ਦੀ ਫੋਟੋ ਲੱਗੀ ਉਹ ਹਰ ਇੱਕ ਦੇ ਅਫਸਰ ਦੇ ਪਿੱਛੇ। ਲੇਕਿਨ ਐਮਐਲਏ ਐਮਪੀ ਵੀ ਬਣੇ ਆ। ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਵੱਲੋਂ ਵੀ ਕੋਈ ਵੀ ਵਿਚਾਰ ਉੱਥੇ ਇਹਨਾਂ ਦੇ ਖਿਲਾਫ ਨਹੀਂ ਬੋਲਿਆ ਗਿਆ। ਜਿਹੜਾ ਬੰਦਾ ਕਿਤੇ ਇਹਦੇ ਖਿਲਾਫ ਨਹੀਂ ਬੋਲਦਾ, ਉਹ ਵੀ ਇਨਸਾਨ ਜਿਹੜਾ ਉਹਦੇ ਨਾਲ ਹੀ ਗਿਣਿਆ ਜਾਂਦਾ, ਜਿਹੜਾ ਬੰਦਾ ਕੋਈ ਕੰਮ ਗਲਤ ਕਰ ਰਿਹਾ ਹੋਵੇ। ਸੋ ਜਿੱਥੇ ਇੱਥੇ ਐਮਪੀ ਬਣੇ ਆ, ਐਮਐਲਏ ਬਣੇ, ਜਿਹੜੇ ਵੀ ਬਣੇ ਆ, ਸਾਡੇ ਪੰਜਾਬ ਦੇ ਐਮਪੀ ਨੇ ਉੱਥੇ ਜਾ ਕੇ ਕੀ ਬੋਲਿਆ ਸੰਸਦ ਦੇ ਵਿੱਚ? ਜਦ ਅਸੀਂ ਉਹਨਾਂ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਔਰ ਭਗਤ ਸਿੰਘ ਦੀ ਸੋਚ ਨਾਲ ਪਹਿਰਾ ਦੇ ਰਹੇ ਆ, ਤਾਂ ਆਪਾਂ ਕਰ ਕੀ ਰਹੇ ਹਾਂ? ਆਪਾਂ ਕਿਉਂ ਨਹੀਂ ਬੋਲ ਰਹੇ? ਸੋ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਆ, ਉਹ ਸਾਡੇ ਲੰਬੜਦਾਰ ਜੀ ਉਹਨੇ ਦੱਸਣੇ ਅਗਲਾ ਪ੍ਰੋਗਰਾਮ ਤਾਂ, ਪਰ ਅਸੀਂ ਤਨੋਂ ਮਨੋਂ ਧਨੋਂ ਇਹ ਜਿਹੜੀ ਸੰਸਥਾ ਸਾਡੀ ਹੈਗੀ ਦੇ ਨਾਲ ਆ ਔਰ ਡਟ ਕੇ ਚੱਲਾਂਗੇ। ਡਟ ਕੇ ਚੱਲ ਕੇ ਉਹ ਇਨਸਾਨ ਜਿਹੜੇ ਬੰਦੇ ਨੇ ਇੰਨੇ ਗਲਤ ਸ਼ਬਦ ਬੋਲੇ ਆ, ਉਹ ਇਹ ਕਿਉਂ ਜੇ ਦੇਸ਼ ਆਜ਼ਾਦ ਹੋਇਆ, ਉਹਦੇ ਵਿੱਚ ਇੱਕ ਇਨਸਾਨ ਨੇ ਸਾਰਾ ਕੁਝ ਗਵਾ ਕੇ ਆਪਣਾ ਇਹ ਸਾਨੂੰ ਸੰਵਿਧਾਨ ਬਣਾ ਕੇ ਦਿੱਤਾ ਔਰ ਇਹ ਸੰਵਿਧਾਨ ਤੇ ਚੱਲ ਕੇ ਅਸੀਂ ਆਪਣੀ ਸੰਸਦ ਬਣਾਉਂਦੇ ਆ, ਆਪਣਾ ਪਾਰਲੀਮੈਂਟ ਬਣਾਉਂਦੇ, ਸਾਰਾ ਕੁਝ ਕਰਦੇ ਆ, ਲੇਕਿਨ ਆਪਾਂ ਉਹਨੂੰ ਗਲਤ ਬੋਲ ਰਹੇ ਆ। ਸੋ ਜਿਹੜੇ ਲੋਕ ਵਿੱਚ ਬੈਠੇ ਸੀ, ਉਹਨਾਂ ਨੂੰ ਵੀ ਇਹ ਕਹਿ ਦੇਣਾ ਚਾਹੀਦਾ ਸੀ ਵੀ ਜਿਹੜੀ ਆਰਐਸਐਸ ਆ ਔਰ ਬੀਜੇਪੀ ਆ, ਇਹ ਬਿਲਕੁਲ ਦੇਸ਼ ਧਰੋਹੀ ਆ, ਇਹਨਾਂ ਦੇ ਖਿਲਾਫ ਸਾਰੇ ਰਲ ਕੇ ਉੱਠੋ ਤਾਂ ਜੋ ਸਾਡਾ ਆਪਸ ਵਿੱਚ ਕੋਈ ਪਾੜਾ ਨਾ ਪੈ ਸਕੇ।
ਮੈਂ ਨੰਬਰਦਾਰ ਸੁਖਿੰਦਰ ਲਾਲ ਜੀ। ਇਹ ਅੱਜ ਬਹੁਜਨ ਐਕਸ਼ਨ ਫਰੰਟ ਦੀ ਜਿਹੜੀ ਪ੍ਰੈਸ ਕਾਨਫਰੰਸ, ਜਿੱਦਾਂ ਸਾਡੇ ਲੀਡਰ ਸਾਹਿਬਾਨ ਨੇ ਦੱਸਿਆ, ਔਰ ਇਹ ਪੂਰਾ ਭਾਰਤ ਔਰ ਸਾਡੀ ਜਿਹੜੀ ਸਪੈਸ਼ਲੀ ਐਸਸੀ, ਐਸਟੀ, ਓਬੀਸੀ ਘੱਟ ਗਿਣਤੀ ਜਿਹੜੇ ਸਮਾਜ ਹੈ, ਉਹ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਫੀਲ ਕਰ ਰਿਹਾ ਕਿ ਇਹ ਜਿਹੜੀ ਅ, ਜਿੱਦਾਂ ਸੰਵਿਧਾਨਿਕ ਸੰਸਥਾਵਾਂ ਨੂੰ ਖਤਮ ਕਰਨ ਦੀ ਪਾਲਿਸੀ ਜਿਹੜੀ ਬੀਜੇਪੀ ਸਰਕਾਰ ਦੀ ਚੱਲ ਰਹੀ ਆ, ਉਹਦੇ ਦਰਮਿਆਨ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਜਿਹੜਾ ਬਿਆਨ ਦਿੱਤਾ ਗਿਆ। ਔਰ ਮੈਂ ਸਮਝਦਾ ਜਿੱਦਾਂ ਬਾਬਾ ਸਾਹਿਬ ਨੇ ਇਹ ਜਿੰਨੀਆਂ ਵੀ ਅਮ, ਸੰਵ- ਸੰਸਥਾਵਾਂ ਜਿਹੜੀਆਂ ਸਾਡੀਆਂ ਬਣਾਈਆਂ, ਹੌਲੀ ਹੌਲੀ ਕਰਕੇ ਇਹਨਾਂ ਨੂੰ ਖਤਮ ਕੀਤਾ ਜਾ ਰਿਹਾ ਔਰ ਇਹ ਬਾਬਾ ਸਾਹਿਬ ਤੇ ਸਿੱਧਾ ਔਰ ਡਾਇਰੈਕਟ ਅਟੈਕ ਜਿਹੜਾ ਕੀਤਾ ਜਾ ਰਿਹਾ, ਤਾਂ ਕਿ ਇਸ ਦੇਸ਼ ਦੇ ਵਿੱਚ ਮੁੜ ਕੇ ਆਰਐਸਐਸ ਔਰ ਬੀਜੇਪੀ ਜਿਹੜੀ ਆ ਉਹ ਇੱਕ ਮਨੂਵਾਦੀ ਜਿਹੜੀ ਉਹ ਮ, ਰਣਨੀਤੀ ਦੇ ਤਹਿਤ ਜਿਹੜਾ ਉਹ ਰਾਜ ਕਾਇਮ ਕਰ ਸਕੇ। ਸੋ ਜਿੱਦਾਂ ਸਾਡੇ ਲੀਡਰ ਸਾਹਿਬਾਨ ਨੇ ਦੱਸਿਆ ਕਿ ਹਜੇ ਤੱਕ ਸਰਕਾਰ ਦਾ ਜਿਹੜਾ ਇੱਕ ਬਹੁਤ ਹੀ ਨਾ ਪੱਖੀ ਰਵੱਈਆ ਇਸ ਮਾਮਲੇ 'ਚ ਆਇਆ, ਨਾ ਤਾਂ ਕਿਸੇ ਨੇ ਮਾਫੀ ਮੰਗੀ ਆ, ਨਾ ਇੱਥੇ ਅਮਿਤ ਸ਼ਾਹ ਜੀ ਨੂੰ ਬਰਖਾਸਤ ਕੀਤਾ ਗਿਆ। ਜਿੱਥੇ ਅਸੀਂ ਉਹਨਾਂ ਦੀ ਬਰਖਾਸਤਗੀ ਦੀ ਔਰ ਮਾਫੀਨਾਮੇ ਦੀ ਮੰਗ ਤਾਂ ਕਰਦੇ ਹੀ ਕਰਦੇ ਹਾਂ, ਉਸ ਤੋਂ ਬਾਅਦ ਹੁਣ ਜਿਹੜਾ ਸਾਡਾ ਅਗਲਾ ਐਕਸ਼ਨ ਹੋਏਗਾ, ਇਹਨੂੰ ਪੰਜਾਬ ਦੇ ਸਾਰੇ ਸਾਡੀਆਂ ਸੰਸਥਾਵਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਇੱਕ ਜਿਹੜਾ ਵੱਡਾ ਐਕਸ਼ਨ ਜਿਹੜਾ ਉਹਦੀ ਤਿਆਰੀ ਕੀਤੀ ਗਈ ਆ। ਔਰ ਜੇ ਹਫਤੇ ਦੇ ਵਿੱਚ ਵਿੱਚ ਕੋਈ ਵੀ ਇੱਥੇ ਸਰਕਾਰ ਆਪਣਾ ਡਿਸੀਜਨ ਨਹੀਂ ਲੈਂਦੀ ਔਰ ਜੋ ਸਾਡੀ ਮੰਗ ਦੇ ਅਨੁਸਾਰ ਮੁੱਖ ਅ, ਅ, ਮ- ਇਹਨੂੰ ਪ੍ਰਧਾਨ ਮੰਤਰੀ ਨੂੰ ਬਰਖਾਸਤ ਨਹੀਂ ਕਰਦੇ ਅਮਿਤ ਸ਼ਾਹ ਜੀ ਨੂੰ, ਤੇ ਫਿਰ ਅਸੀਂ ਪੰਜਾਬ ਦੇ ਵਿੱਚ ਇੱਕ ਬਹੁਤ ਸਖਤ ਐਕਸ਼ਨ ਕਰਾਂਗੇ, ਜਿਹਦੇ ਵਿੱਚ ਸਾਡੀਆਂ ਜਥੇਬੰਦੀਆਂ ਜੇ ਸਹਿਮਤੀ ਬਣੀ ਤਾਂ ਪੰਜਾਬ ਬੰਦ ਦੀ ਕਾਲ ਵੀ ਜਿਹੜੀ ਉਹ ਹੋ ਸਕਦੀ ਆ। ਔਰ ਮੈਂ ਇਸ ਕਰਕੇ ਤੁਹਾਡੇ ਮੀਡੀਆ ਦੇ ਜ਼ਰੀਏ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਿਹੜੀ ਇਹ ਭੱਦੀ ਸ਼ਬਦਾਵਲੀ ਜਿਹੜੀ ਮੰਤਰੀ ਵੱਲੋਂ ਵਰਤੀ ਗਈ ਆ, ਇਹ ਜਿੱਥੇ ਦੇਸ਼ ਦਾ ਇਹਨੇ ਮਾਨ ਸਨਮਾਨ ਘਟਾਇਆ ਪੂਰੇ ਭਾਰਤ ਦੇ ਵਿੱਚ, ਕਿਉਂਕਿ ਬਾਬਾ ਸਾਹਿਬ ਨੂੰ ਸਿੰਬਲ ਆਫ ਨੌਲੇਜ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਸੋ ਇਸ ਕਰਕੇ ਮੈਂ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜੀ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਬਰਖਾਸਤ ਕਰਨ, ਤਾਂ ਕਿ ਜਿਹੜਾ ਐਸਸੀ, ਐਸਟੀ, ਓਬੀਸੀ ਸਮਾਜ ਜਿਹੜਾ ਬਾਬਾ ਸਾਹਿਬ ਦਾ ਅਨੁਯਾਈ ਆ, ਉਹਦੇ ਜਿਹੜੀ ਮਨਾਂ ਨੂੰ ਠੇਸ ਪਹੁੰਚੀ ਆ, ਉਹ ਤੇ ਮੱਲਮ ਲਗਾਈ ਜਾ ਸਕੇ। ਜੈ ਭੀਮ।